ਜਦੋਂ ਦਾਊਦ ਗਾਉਂਦਾ ਹੁੰਦਾ ਸੀ, ਪਰਮੇਸ਼ਵਰ ਦੀ ਮਹਿਮਾ ਕਰਦਾ ਹੁੰਦਾ ਸੀ, ਕੀ ਹੁੰਦਾ ਸੀ? ਸ਼ਾਊਲ ਉੱਤੋਂ ਦੁਸ਼ਟ ਆਤਮਾ ਉੱਤਰ ਜਾਂਦਾ ਸੀ, ਛੱਡ ਕੇ ਨਹੀਂ ਜਾਂਦਾ ਸੀ, ਉੱਤਰ ਜਾਂਦਾ ਸੀ। ਪਰ ਕੀ ਹੁੰਦਾ ਸੀ? ਥੋੜੇ ਸਮੇਂ ਬਾਅਦ ਫੇਰ ਸ਼ਾਊਲ ਤੇ ਆਣ ਪੈਂਦਾ ਸੀ ਉਹ। ਤੁਸੀਂ ਦੇਖਿਓ, ਬਹੁਤ ਸਾਰੇ ਲੋਕੀ ਇਦਾਂ ਦੇ ਹੈਗੇ ਆ, ਟੈਂਪਰੇਰੀਲੀ ਰਿਲੀਫ ਉਹਨਾਂ ਨੂੰ ਮਿਲਦਾ ਆ, ਥੋੜੇ ਜਿਹੇ ਚਿਰ ਦਾ ਆਰਾਮ ਉਹਨਾਂ ਨੂੰ ਮਿਲਦਾ। ਕਹਿੰਦੇ ਜਦੋਂ ਅਸੀਂ ਇੱਥੇ ਆਉਨੇ ਆ, ਪਿੱਛੇ ਜੇ ਮੈਨੂੰ ਇੱਕ ਪਰਿਵਾਰ ਮਿਲਿਆ, ਕਹਿੰਦੇ ਜਿੰਨਾ ਚਿਰ ਸਾਡਾ ਮੁੰਡਾ ਚਰਚ ਵਿੱਚ ਰਹਿੰਦਾ ਆ, ਉਹ 2 ਦਿਨ ਰਹਿ ਲਵੇ, 4 ਦਿਨ ਰਹਿ ਲਵੇ, ਮਹੀਨਾ ਰਹਿ ਲਵੇ, ਜਾਂ ਐਤਵਾਰ ਨੂੰ ਜਦੋਂ ਅਸੀਂ ਆਉਨੇ ਆ, ਇੱਥੇ ਸੇਵਾ ਕਰਦਾ ਆ, ਇੱਥੇ ਸਾਰਿਆਂ ਨੂੰ ਹੱਸ ਕੇ ਬੁਲਾਉਂਦਾ ਆ, ਵਚਨ ਸੁਣਦਾ, ਇਹਨੂੰ ਕੋਈ ਦਿੱਕਤ ਨਹੀਂ ਹੁੰਦੀ। ਜਾਂ ਕਹਿੰਦਾ ਜਿੱਦਾਂ ਹੀ ਘਰੇ ਪੈਰ ਰੱਖਦਾ, ਉਦਾਂ ਹੀ ਦੁਸ਼ਟ ਆਤਮਾ ਫੇਰ ਇਹਨੂੰ ਚੰਬੜ ਜਾਂਦਾ ਆ। ਇੱਦਾਂ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਆਣ ਕੇ ਦੱਸਿਆ। ਪਹਿਲਾਂ ਮੈਂ ਵੀ ਇਸ ਗੱਲ ਉੱਤੇ ਇੰਨਾ ਗੌਰ ਨਹੀਂ ਕੀਤਾ ਵੀ ਇਦਾਂ ਕਿਉਂ। ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਕਿਉਂ ਉਹ ਫ੍ਰੀ ਨਹੀਂ ਹੋ ਰਹੇ? ਜੇ ਕੋਈ ਪਰਮੇਸ਼ਵਰ ਦੇ ਵਚਨ ਦੀ ਅਣ ਆਗਿਆਕਾਰੀ ਕਰੂਗਾ ਔਰ ਉਹਨੂੰ ਉਹਦੇ ਜੀਵਨ ਦੇ ਵਿੱਚ ਦੁਸ਼ਟ ਆਤਮਾ ਪਰਮੇਸ਼ਵਰ ਦੇ ਦੁਆਰਾ ਭੇਜਿਆ ਹੋਇਆ ਹੋਇਆ, ਤੇ ਉਸ ਦੁਸ਼ਟ ਆਤਮਾ ਨੂੰ ਕੋਈ ਇਨਸਾਨ ਉਸ ਮਨੁੱਖ ਤੋਂ ਵੱਖਰਾ ਨਹੀਂ ਕਰ ਸਕਦਾ, ਉਹਦੇ ਚੋਂ ਕੱਢ ਨਹੀਂ ਸਕਦਾ। ਇਸ ਲਈ ਪਰਮੇਸ਼ਵਰ ਦੇ ਭੈ ਵਿੱਚ ਰਵੋ, ਆਗਿਆਕਾਰੀ ਦੇ ਵਿੱਚ ਰਵੋ ਔਰ ਪਰਮੇਸ਼ਵਰ ਦੇ ਹੁਕਮਾਂ ਦੇ ਅਨੁਸਾਰ ਚੱਲੋ, ਤਾਂ ਜੋ ਪਰਮੇਸ਼ਵਰ ਦਾ ਆਤਮਾ ਤੁਹਾਡੇ ਉੱਤੇ ਆਵੇ। ਦੁਸ਼ਟ ਆਤਮਾ ਨਹੀਂ, ਪਰਮੇਸ਼ਵਰ ਦਾ ਆਤਮਾ ਤੁਹਾਡੇ ਉੱਤੇ ਆਵੇ, ਪਰਮੇਸ਼ਵਰ ਦਾ ਮਸਹ ਤੁਹਾਡੇ ਉੱਤੇ ਠਹਿਰੇ ਔਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋ, ਤੁਹਾਡਾ ਪਿਆਲਾ ਭਰਿਆ ਰਵੇ ਤੇ ਪਰਮੇਸ਼ਵਰ ਤੁਹਾਡੇ ਲਈ ਤੁਹਾਡੇ ਵੈਰੀਆਂ ਦੇ ਸਨਮੁਖ ਮੇਜ਼ ਵਿਛਾਵੇ। ਹਾਲੇਲੂਇਆ। ਬਹੁਤ ਸਾਰੇ ਲੋਕ ਲੋਕਾਂ ਦਾ ਧਿਆਨ ਆਪਣੇ ਵੱਲ ਨੂੰ ਆਕਰਸ਼ਿਤ ਕਰਨ ਦੇ ਵਿੱਚ ਆਪਣੀ ਸਾਰੀ ਊਰਜਾ ਲਗਾ ਦਿੰਦੇ ਆ, ਸਾਰਾ ਜ਼ੋਰ ਲਗਾ ਦਿੰਦੇ ਆ। ਤੁਸੀਂ ਲੋਕਾਂ ਨੂੰ ਆਕਰਸ਼ਿਤ ਕਰਨਾ ਚਾਹੁੰਦੇ ਹੋ ਕਿ ਲੋਕੀ ਦੇਖਣ ਤੁਸੀਂ ਕਿੰਨੇ ਸਪੈਸ਼ਲ ਹੋ ਜਾਂ ਕੀ ਤੁਹਾਡੇ ਕੋਲੇ ਆ, ਕਿਵੇਂ ਦਾ ਤੁਹਾਡਾ ਜੀਵਨ ਆ। ਪਰ ਜੇ ਤੁਸੀਂ ਉਹੀ ਜ਼ੋਰ ਜਿਹੜਾ ਲੋਕਾਂ ਦੇ ਧਿਆਨ ਨੂੰ ਆਪਣੇ ਵੱਲ ਖਿੱਚਣ ਵਾਸਤੇ ਲਗਾਉਂਦੇ ਹੋ, ਜੇ ਕਿਤੇ ਤੁਸੀਂ ਉਹੀ ਜ਼ੋਰ ਪਰਮੇਸ਼ਵਰ ਦੀ ਅਨੋਇੰਟਿੰਗ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਤੇ ਲਾ ਲਓ, ਤੇ ਲੋਕਾਂ ਨੇ ਆਪੇ ਹੀ ਤੁਹਾਡੇ ਵੱਲ ਦੇਖਣਾ ਸ਼ੁਰੂ ਕਰ ਦੇਣਾ, ਉਹਨਾਂ ਨੇ ਆਪੇ ਹੀ ਤੁਹਾਡੇ ਵੱਲ ਨੂੰ ਆਕਰਸ਼ਿਤ ਹੋ ਜਾਣਾ ਹੈ।
ਪਰ ਉਹਦੇ ਨਾਲ ਨਾਲ ਇੱਕ ਹੋਰ ਗੱਲ ਵੀ ਆ। ਤੁਹਾਨੂੰ ਪਤਾ ਜਿਹੜਾ ਤੇਲ ਆ ਉਹ ਮਸਹ ਦਾ ਪ੍ਰਤੀਕ ਆ। ਕਿੰਨਿਆਂ ਨੂੰ ਪਤਾ ਇਸ ਗੱਲ ਦਾ ਕਿ ਤੇਲ ਮਸਹ ਦਾ ਪ੍ਰਤੀਕ ਆ? ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਤੇਲ ਨਿਕਲਦਾ ਕਿਵੇਂ ਆ? ਸਰੋਂ ਨੂੰ, ਜੈਤੂਨ ਨੂੰ, ਨਾਰੀਅਲ ਨੂੰ, ਬਦਾਮਾਂ ਨੂੰ, ਜਿਸ ਵੀ ਚੀਜ਼ ਦਾ ਤੇਲ ਆ ਉਹਨੂੰ ਐਨ ਚੰਗੀ ਤਰ੍ਹਾਂ ਪੀਸਿਆ ਜਾਂਦਾ ਆ, ਬਹੁਤ ਕੰਪਰੈਸ ਕੀਤਾ ਜਾਂਦਾ ਆ ਉਹਨੂੰ, ਬਹੁਤ ਭਾਰ ਪਾ ਕੇ ਕੋਲੂ ਦੇ ਵਿੱਚ, ਫੇਰ ਤੇਲ ਨਿਕਲਦਾ ਆ, ਫੇਰ ਜਾ ਕੇ ਤੇਲ ਬਣਦਾ ਆ ਉਹ। ਤੇ ਜੇ ਮਸਹ ਵਾਲਾ ਤੇਲ ਬਣਨਾ ਆ, ਤੁਸੀਂ ਚਾਹੁੰਦੇ ਆ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਵੇ, ਫਿਰ ਕ੍ਰਸ਼ ਹੋਣ ਤੋਂ ਡਰਨਾ ਨਹੀਂ। ਫਿਰ ਜ਼ਿੰਦਗੀ ਦੇ ਵਿੱਚ ਕੋਈ ਜਣਾ ਕੀ ਗੱਲ ਕਹਿ ਰਿਹਾ ਆ, ਪੀੜੇ ਜਾਣ ਤੋਂ ਡਰਨਾ ਨਹੀਂ, ਤਿਆਰ ਰਹਿਣਾ ਆ। ਜਿਹੜਾ ਪੀੜਿਆ ਜਾਂਦਾ ਆ ਤੇਲ ਵੀ ਫਿਰ ਉਹੀ ਬਣਦਾ ਆ। ਤੁਸੀਂ ਦੇਖੋ ਦੁੱਧ ਦੀ ਕੀਮਤ ਕੀ ਆ? 70 ਰੁਪਏ ਲੀਟਰ। ਤੇ ਮਲਾਈ ਦੀ ਕੀਮਤ ਉਸ ਤੋਂ ਵੱਧ, ਮੱਖਣੀ ਦੀ ਕੀਮਤ ਉਸ ਤੋਂ ਉੱਪਰ। ਤੇ ਜੇ ਮੱਖਣੀ ਰਿੱਝ ਕੇ ਦੇਸੀ ਘਿਓ ਬਣ ਜਾਵੇ ਤੇ ਉਸ ਦੀ ਕੀਮਤ ਸਭ ਤੋਂ ਹੀ ਉੱਪਰ। ਬਣਿਆ ਦੁੱਧ ਤੋਂ ਹੀ ਆ, ਪਰ ਜਿੰਨਾ ਜਿੰਨਾ ਪੀੜਿਆ ਗਿਆ, ਜਿੰਨੇ ਜਿੰਨੇ ਪ੍ਰੋਸੈਸ ਦੇ ਵਿੱਚੋਂ ਗੁਜ਼ਰਿਆ ਆ, ਜਦੋਂ ਕੱਚਾ ਦੁੱਧ ਸੀ 70 ਰੁਪਏ ਤੱਕ ਦਾ ਸੀ, ਪਰ ਜਦੋਂ ਸੇਕ ਲਵਾਇਆ, ਉਹਦੇ ਉੱਤੇ ਮਲਾਈ ਆਈ, ਉਹ ਮਲਾਈ ਦਾ ਮੁੱਲ ਪੈ ਗਿਆ, ਵੱਧ ਗਿਆ। ਫਿਰ ਉਹ ਮਲਾਈ ਹੀ ਨਹੀਂ ਰਿਹਾ, ਉਹ ਰਿੜਕਿਆ ਗਿਆ, ਕਦੀ ਇੱਧਰ ਵੱਜਾ ਕਦੀ ਉੱਧਰ ਵੱਜਾ, ਰਿੜਕ ਹੋਇਆ ਚੰਗੀ ਤਰ੍ਹਾਂ, ਤੇ ਰਿੜਕ ਹੋ ਕੇ ਫਿਰ ਮੱਖਣੀ ਨਿਕਲੀ ਇੱਕ ਹੋਰ ਪ੍ਰੋਸੈਸ ਦੇ ਵਿੱਚੋਂ ਦੀ। ਤੇ ਫਿਰ ਜਦੋਂ ਉਸ ਮੱਖਣੀ ਉਹਨੂੰ ਸੇਕ ਦੇ ਉੱਤੇ ਰੱਖਿਆ ਗਿਆ ਤੇ ਫਿਰ ਦੇਸੀ ਘਿਓ ਬਣ ਗਿਆ। ਜੇ ਤੁਸੀਂ ਵੀ ਆਪਣੀ ਕੀਮਤ ਚਾਹੁੰਦੇ ਆ ਵਧੇ ਤਾਂ ਸੇਕ ਵਿੱਚੋਂ ਦੀ ਤਾਂ ਲੰਘਣਾ ਪੈਣਾ ਆ। ਸ਼ੁੱਧ ਸੋਨਾ ਵੀ ਭੱਠੀ ਥਾਣੀ ਲੰਘਦਾ ਆ, ਉਹਨੂੰ ਵੀ ਸੇਕ ਲਵਾਉਣਾ ਪੈਂਦਾ ਆ। ਚਾਂਦੀ ਨੂੰ ਸ਼ੁੱਧ ਹੋਣ ਲਈ ਵੀ ਕੁਠਾਲੀ ਥਾਣੀ ਨਿਕਲਣਾ ਪੈਂਦਾ, ਉਹਨੂੰ ਵੀ ਸੇਕ ਲਵਾਉਣਾ ਪੈਂਦਾ ਆ। ਤਾਂ ਪਿਓਰਿਟੀ ਦੇ ਲਈ ਸੇਕ ਥਾਣੀ ਨਿਕਲਣਾ ਹੀ ਪੈਂਦਾ ਆ।
ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਦੋਂ ਪਿੱਛੇ ਨੂੰ ਨਾ ਭੱਜੋ, ਉਦੋਂ ਅੱਗੇ ਨੂੰ ਤੱਕਦੇ ਰਹੋ ਕਿ ਮੈਂ ਮੱਖਣੀ ਤੋਂ ਘਿਓ ਬਣਨ ਹੀ ਵਾਲਾ ਆ, ਮੈਂ ਅਸ਼ੁੱਧ ਤੋਂ ਸ਼ੁੱਧ ਵਿੱਚ ਆਉਣ ਹੀ ਵਾਲਾ ਆ, ਮੈਂ ਖੋਟੇ ਤੋਂ ਖਰੇ ਹੋਣ ਦੇ ਪ੍ਰੋਸੈਸ ਵਿੱਚ ਆ। ਜੇ ਤੁਹਾਨੂੰ ਉਹ ਕੀਮਤ ਪਤਾ ਹੋਊਗੀ ਜੋ ਤੁਸੀਂ ਬਣਨ ਵਾਲੇ ਹੋ, ਫਿਰ ਉਹ ਸੇਕ ਲਵਾਉਣ ਤੋਂ ਤੁਹਾਨੂੰ ਡਰ ਨਹੀਂ ਲੱਗਣਾ। ਫਿਰ ਉਹ ਸੇਕ ਵੀ ਖੁਸ਼ੀ ਦੇ ਨਾਲ ਝੱਲ ਹੋ ਜਾਣਾ, ਕਿਉਂਕਿ ਤੁਹਾਨੂੰ ਪਤਾ ਆ ਕਿ ਉਹ ਸੇਕ ਲੱਗਣ ਦੇ ਬਾਅਦ ਚ ਤੁਸੀਂ ਕੀ ਬਣ ਜਾਣਾ ਆ। ਪਰ ਅਸੀਂ ਲੰਬਾ ਸੋਚਦੇ ਨਹੀਂ, ਇਸ ਲਈ ਪਰੇਸ਼ਾਨ ਹੋ ਜਾਂਦੇ ਆ। ਸੋ ਪਰਮੇਸ਼ਵਰ ਦਾ ਮਸਾ ਜਿਹੜਾ ਆ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਲੈਣਾ ਚਾਹੁੰਦੇ ਆ ਤਾਂ ਪਰਮੇਸ਼ਵਰ ਦੇ ਅਭਿਸ਼ਿਕਤ ਦੇ ਉੱਤੇ ਜਿਹੜਾ ਮਸਾ ਆ ਉਸ ਮਸੇ ਨੂੰ ਆਪਣੇ ਵੱਲ ਨੂੰ ਅਟਰੈਕਟ ਕਰਨਾ ਸ਼ੁਰੂ ਕਰ ਦਿਓ। ਕਈ ਵਾਰੀ ਤੁਸੀਂ ਕਿਸੇ ਪਰਮੇਸ਼ਵਰ ਦੇ ਦਾਸ ਨੂੰ ਬਹੁਤ ਉਹਦੀ ਲਾਈਫ ਦੇ ਵਿੱਚ ਫਲੋਰਿਸ਼ ਹੋਇਆ ਦੇਖਦੇ ਆ, ਉਹਨੂੰ ਵਧਿਆ ਫਲਿਆ ਦੇਖਦੇ ਆ ਕਿ ਉਹ ਚਾਰ ਚੁਫੇਰਿਓਂ ਫਲੋਰਿਸ਼ ਹੋ ਰਿਹਾ ਆ, ਗੱਡੀਆਂ ਸੋਹਣੀਆਂ ਆ ਉਹਦੇ ਕੋਲੇ, ਸੇਵਕਾਈ ਬਹੁਤ ਸੋਹਣੀ ਉਹਦੇ ਕੋਲੇ, ਘਰ ਬਹੁਤ ਸੋਹਣਾ ਆ ਉਹਦੇ ਕੋਲੇ, ਔਰ ਪਰਮੇਸ਼ਵਰ ਉਹਦੇ ਰਾਹੀਂ ਅਦਭੁਤ ਕੰਮ ਕਰ ਰਹੇ ਆ। ਹਮੇਸ਼ਾ ਹੀ ਕਿਸੇ ਕੋਲੇ ਚੰਗੀਆਂ ਚੀਜ਼ਾਂ ਹੋਣ ਦਾ ਮਤਲਬ ਇਹ ਨਹੀਂ ਆ ਕਿ ਉਹ ਬੰਦਾ ਦੁਸ਼ਟ ਨੂੰ ਮੰਨਦਾ ਆ। ਅਬਰਾਹਮ ਪਰਮੇਸ਼ਵਰ ਨੂੰ ਮੰਨਦਾ ਸੀ ਔਰ ਪ੍ਰਭੂ ਨੇ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਛੱਡੀ। ਦਾਊਦ ਪਰਮੇਸ਼ਵਰ ਨੂੰ ਮੰਨਦਾ ਸੀ, ਪ੍ਰਭੂ ਨੇ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਛੱਡੀ। ਸੁਲੇਮਾਨ ਪਰਮੇਸ਼ਵਰ ਨੂੰ ਮੰਨਦਾ ਸੀ, ਪਰਮੇਸ਼ਵਰ ਨੇ ਧਰਤੀ ਦੇ ਸਾਰੇ ਰਾਜਿਆਂ ਦੇ ਵਿੱਚੋਂ ਉਹਨੂੰ ਉੱਚਾ ਕੀਤਾ। ਤਾਂ ਹਰ ਵਾਰੀ ਕਿਸੇ ਦੇ ਕੋਲੇ ਪਰਮੇਸ਼ਵਰ ਨੇ ਬਰਕਤ ਦਿੱਤੀ, ਉਹਦਾ ਮਤਲਬ ਇਹ ਨਹੀਂ ਆ ਕਿ ਉਹ ਦੁਸ਼ਟ ਨੂੰ ਮੰਨਦਾ ਆ, ਬਰਕਤਾਂ ਦੁਸ਼ਟ ਦੇ ਵੱਲੋਂ ਆ। ਨਹੀਂ, ਪਰ ਬਹੁਤ ਸਾਰੇ ਲੋਕ ਉਹਨਾਂ ਬਰਕਤਾਂ ਨੂੰ ਦੇਖ ਕੇ ਖੁਦਾ ਦੇ ਦਾਸ ਦੇ ਵਿਰੁੱਧ ਬੋਲਣ ਲੱਗ ਜਾਂਦੇ ਆ। ਚਾਹੁੰਦੇ ਆ ਜਿੱਦਾਂ ਉਹਦੀ ਇੱਜ਼ਤ ਹੁੰਦੀ ਆ ਸਾਡੀ ਵੀ ਹੋਵੇ, ਜਿੱਦਾਂ ਉਹਦਾ ਜੀਵਨ ਆ ਵਧਿਆ ਫਲਿਆ ਸਾਡਾ ਵੀ ਵਧੇ ਫਲੇ, ਇੱਦਾਂ ਹੀ ਸਾਰੀਆਂ ਬਰਕਤਾਂ ਵੀ ਹੋਣ। ਪਰ ਬੋਲਣ ਲੱਗਿਆਂ ਪਰਹੇਜ਼ਗਾਰੀ ਨਹੀਂ ਕਰਦੇ, ਸੋਚਣ ਲੱਗਿਆਂ ਪਰਹੇਜ਼ਗਾਰੀ ਨਹੀਂ ਕਰਦੇ, ਝੱਟ ਦੇਣੀ ਆਪਣੇ ਮੂੰਹ ਚੋਂ ਕੁਛ ਨਾ ਕੁਛ ਕਹਿ ਦਿੰਦੇ ਆ। ਤੁਸੀਂ ਜਿਸ ਵਿਅਕਤੀ ਦੀ ਅਨੋਇੰਟਿੰਗ ਨੂੰ ਅਟਰੈਕਟ ਕਰਨਾ ਚਾਹੁੰਦੇ ਹੋ, ਉਹਦੀ ਰਿਸਪੈਕਟ ਕਰਨੀ ਸ਼ੁਰੂ ਕਰ ਦਿਓ।
ਜਿਹਦੀ ਵੀ ਅਨੋਇੰਟਿੰਗ, ਜਿਹਦੇ ਉੱਤੇ ਪਰਮੇਸ਼ਵਰ ਦਾ ਮਸਾ, ਯਾਰ ਤੁਸੀਂ ਚਾਹੁੰਦੇ ਹੋ ਇਦਾਂ ਦਾ ਮਸਾ ਮੇਰੇ ਜੀਵਨ ਦੇ ਵਿੱਚ ਹੋਵੇ, ਉਸ ਇਨਸਾਨ ਦੇ ਵਿਰੁੱਧ ਸੋਚਣਾ ਵੀ ਨਹੀਂ, ਬੋਲਣਾ ਵੀ ਨਹੀਂ, ਪਰ ਆਦਰ ਕਰਨਾ ਆ ਉਸ ਇਨਸਾਨ ਦਾ। ਤੁਸੀਂ ਦੇਖਿਓ ਸੇਮ ਅਨੋਇੰਟਿੰਗ ਤੁਹਾਡੇ ਵੱਲ ਨੂੰ ਟਰਾਂਸਫਰ ਹੋ ਜੂਗੀ, ਅਟਰੈਕਟ ਹੋ ਜੂਗੀ, ਤੁਸੀਂ ਖਿੱਚ ਲਓਗੇ ਉਸ ਅਨੋਇੰਟਿੰਗ ਨੂੰ। ਜਦੋਂ ਅਸੀਂ ਆਪਣੇ ਆਗੂ ਦਾ ਆਦਰ ਨਹੀਂ ਕਰਦੇ, ਇਹੀ ਵਜ੍ਹਾ ਆ ਕਿ ਬਹੁਤ ਸਾਰੇ ਲੋਕ ਉਸ ਅਨੋਇੰਟਿੰਗ ਦੇ ਵਿੱਚ ਨਹੀਂ ਆਉਂਦੇ। ਉਸ ਲੈਵਲ ਦੀ ਜਿਹੜੀ ਬਰਕਤ ਆ ਉਹ ਉਹਨਾਂ ਦੇ ਜੀਵਨ ਦੇ ਵਿੱਚ ਨਹੀਂ ਆਉਂਦੀ। ਉਹ ਸਿਰਫ ਵਚਨ ਨੂੰ ਸੁਣਿਆ ਤੇ ਚਲੇ ਗਏ। ਉਹਨਾਂ ਦੇ ਦਿਲ ਦੇ ਵਿੱਚ ਪਰਮੇਸ਼ਵਰ ਦੇ ਦਾਸ ਦੇ ਲਈ ਕੋਈ ਇੱਜ਼ਤ ਨਹੀਂ ਆਈ। ਔਰ ਮੈਂ ਜੋ ਗੱਲ ਕਰਾਂਗੀ ਬਾਈਬਲ ਚੋਂ ਕਰਾਂਗੀ, ਔਰ ਜਿੰਨੀਆਂ ਕੀਤੀਆਂ ਸਭ ਬਾਈਬਲ ਚੋਂ ਹੀ ਕੀਤੀਆਂ। ਅਲੀਸ਼ਾ ਏਲੀਆ ਦੀ ਬਹੁਤ ਰਿਸਪੈਕਟ ਕਰਦਾ ਸੀ। ਅਲੀਸ਼ਾ ਵੀ ਸਿੱਧਾ ਪਰਮੇਸ਼ਵਰ ਤੋਂ ਮਸਾ ਮੰਗ ਸਕਦਾ ਸੀਗਾ, ਮਿਲ ਜਾਣਾ ਸੀਗਾ, ਪਰ ਅਲੀਸ਼ਾ ਚਾਹੁੰਦਾ ਸੀ ਕਿ ਜਿਵੇਂ ਦਾ ਮਸਾ ਮੇਰੇ ਗੁਰੂ ਉੱਤੇ ਆ, ਮੇਰੇ ਆਤਮਿਕ ਪਿਤਾ ਦੇ ਉੱਤੇ ਆ, ਉਦਾਂ ਦਾ ਮਸਾ ਮੇਰੇ ਜੀਵਨ ਦੇ ਵਿੱਚ ਹੋਵੇ। ਤੇ ਨਾਲ ਨਾਲ ਤੁਰਿਆ ਜਾਂਦਾ ਆ, ਕਦੀ ਪਿੱਛੇ ਤੁਰਦਾ ਆ, ਕਦੀ ਨਾਲ ਤੁਰਦਾ, ਕਦੀ ਪਿੱਛੇ ਤੁਰਦਾ, ਕਦੀ ਨਾਲ ਤੁਰਦਾ ਆ, ਤੇ ਕਹਿੰਦਾ ਆ ਕਿ ਮੈਨੂੰ ਤੇਰੇ ਵਾਲਾ ਮਸਾ ਚਾਹੀਦਾ ਆ। ਔਰ ਏਲੀਆ ਉਹਨੂੰ ਕੀ ਕਹਿੰਦਾ ਆ? ਏਲੀਆ ਨੇ ਉਹਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਆ ਨਾਲੋਂ, ਪਰ ਉਹ ਲਿੱਥਾ ਨਹੀਂ, ਕਿਉਂਕਿ ਪਰਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਵੀ ਇਹ ਕਾਬਲ ਆ ਕਿ ਨਹੀਂ। ਮਸਾ ਅੰਡਰਸਟੈਂਡ ਕਰਦਾ ਆ ਕਿ ਕਿਹੜੇ ਇਨਸਾਨ ਵਿੱਚ ਟਰਾਂਸਫਰ ਹੋਣਾ ਆ, ਕਿਹੜੇ 'ਚ ਨਹੀਂ। ਇਦਾਂ ਨਹੀਂ ਆ ਕਿ ਜੇ ਕਿਸੇ ਨੇ ਤੁਹਾਡੇ ਉੱਤੇ ਹੱਥ ਰੱਖ ਦਿੱਤਾ ਤੇ ਉਹ ਮਸਾ ਉਸੇ ਵੇਲੇ ਤੁਹਾਡੇ ਵਿੱਚ ਆ ਜਾਣਾ। ਜੇ ਤੁਸੀਂ ਉਹ ਮਸਾ ਲੈਣ ਦੇ ਯੋਗ ਹੋਵੋਗੇ ਤਾਂ ਉਹ ਮਸਾ ਤੁਹਾਡੇ ਜੀਵਨ 'ਚ ਆਉਣਾ, ਨਹੀਂ ਤੇ ਨਹੀਂ ਆਉਣਾ। ਬਹੁਤ ਸਾਰੇ ਲੋਕਾਂ ਦੇ ਜੀਵਨ ਦੇ ਵਿੱਚ ਗਲਤ ਅਨੋਇੰਟਿੰਗ ਆਉਂਦੀ ਹੈ। ਅਨੋਇੰਟਿੰਗ ਵੀ ਦੋ ਤਰ੍ਹਾਂ ਦੀ ਆ। ਵੈਰੀ ਦੇ ਕੋਲ ਵੀ ਮਸਾ ਆ ਉਹਦਾ, ਔਰ ਪਰਮੇਸ਼ਵਰ ਦਾ ਮਸਾ ਕੰਪਲੀਟ ਡਿਫਰੈਂਟ ਆ। ਜੇ ਕਿਸੇ ਦੀ ਲਾਈਫ ਦੇ ਵਿੱਚ ਕੋਈ ਗਲਤ ਕੰਮ ਆ, ਉਹਨੇ ਜਾ ਕੇ ਕਿਸੇ ਦੇ ਸਿਰ ਉੱਤੇ ਹੱਥ ਰੱਖਿਆ ਔਰ ਉਹ ਇਨਸਾਨ ਜਿਹਦੇ ਸਿਰ ਉੱਤੇ ਹੱਥ ਰੱਖਿਆ ਗਿਆ, ਜੇ ਉਹਦੀ ਜ਼ਿੰਦਗੀ ਦੇ ਵਿੱਚ ਪਾਪ ਵਾਲਾ ਦਰਵਾਜ਼ਾ ਖੁੱਲਾ ਹੋਇਆ, ਕੁਝ ਨੌਨਸੈਂਸ ਚੱਲਦਾ ਹੋਇਆ, ਤਾਂ ਕੀ ਹੋਣਾ? ਉਹ ਪਾਪ ਜਿਹੜਾ ਆ ਟਰਾਂਸਫਰ ਹੋ ਜਾਣਾ ਉਹਦੀ ਲਾਈਫ ਦੇ ਵਿੱਚ, ਕਿਉਂਕਿ ਦਰਵਾਜ਼ਾ ਖੁੱਲਾ ਆ। ਇਸੇ ਤਰ੍ਹਾਂ ਅਗਰ ਤੁਹਾਡੇ ਅੰਦਰ ਪਰਮੇਸ਼ਵਰ ਦੇ ਅਭਿਸ਼ੇਕ ਦੇ ਲਈ, ਚੰਗੇ ਅਭਿਸ਼ੇਕ ਦੇ ਲਈ, ਜਾਂ ਖੁਦਾ ਦੇ ਦਾਸ ਉੱਤੇ ਜਿਹੜਾ ਅਭਿਸ਼ੇਕ ਆ ਉਸ ਅਭਿਸ਼ੇਕ ਦੇ ਲਈ ਭੁੱਖ ਪਿਆਸ ਹੋਈ, ਤਦ ਮਸਾ ਨੇ ਅਟਰੈਕਟ ਹੋ ਜਾਣਾ ਤੁਹਾਡੇ ਵੱਲ ਨੂੰ ਔਰ ਤੁਹਾਡੇ ਉੱਤੇ ਆ ਜਾਣਾ ਆ। ਇਦਾਂ ਹੀ ਅਲੀਸ਼ਾ ਪਿੱਛੇ ਨਹੀਂ ਹਟਿਆ ਤਾਂ ਏਲੀਆ ਨੇ ਕਿਹਾ, ਜੇ ਤੂੰ ਮੈਨੂੰ ਜਾਂਦੇ ਨੂੰ ਦੇਖ ਲਵੇਂ ਤੇ ਮਸਾ ਜਿਹੜਾ ਆ ਤੇਰੇ ਉੱਤੇ ਆਊਗਾ। ਤੇ ਜਦੋਂ ਏਲੀਆ ਉਠਾਇਆ ਗਿਆ, ਅਲੀਸ਼ਾ ਨੇ ਦੇਖਿਆ, ਉਹਨੇ ਕਿਹਾ, ਹੇ ਮੇਰੇ ਪਿਤਾ, ਹੇ ਮੇਰੇ ਪਿਤਾ। ਉਹਨੇ ਉਸ ਵੇਲੇ ਮਸਾ ਮਸਾ ਨਹੀਂ ਕਿਹਾ, ਹਾਏ ਹਾਏ ਨਹੀਂ ਕੀਤਾ, ਉਹਨੇ ਹੋਰ ਚੀਜ਼ਾਂ ਨਹੀਂ ਕੀਤਾ ਕਿ ਮੇਰੇ ਸਿਰ ਤੇ ਹੱਥ ਨਹੀਂ ਰੱਖ ਕੇ ਗਿਆ, ਕੋਈ ਅੱਖਰ ਨਹੀਂ ਬੋਲ ਕੇ ਗਿਆ, ਪਰ ਉਹਨੇ ਉਹ ਅੱਖਰ ਜਿਹੜੇ ਏਲੀਆ ਨੇ ਕਹੇ ਸੀ ਉਹਨਾਂ ਨੂੰ ਫੋਲੋ ਕੀਤਾ, ਏਲੀਆ ਨੂੰ ਫੋਲੋ ਕੀਤਾ ਕਿ ਏਲੀਆ ਕੀ ਕਰਦਾ, ਕਿੱਧਰ ਨੂੰ ਜਾ ਰਿਹਾ, ਉਸ ਚੀਜ਼ ਨੂੰ ਫੋਲੋ ਕਰਦਾ ਰਿਹਾ। ਤੇ ਕੀ ਹੋਇਆ? ਦੁੱਗਣਾ ਮਸਾ ਅਲੀਸ਼ਾ ਦੇ ਉੱਤੇ ਆਣ ਕੇ ਠਹਿਰ ਗਿਆ। ਹਾਲੇਲੂਇਆ। ਅਗਰ ਤੁਸੀਂ ਵੀ ਚਾਹੁੰਦੇ ਆ ਤੁਹਾਡੀ ਲਾਈਫ ਦੇ ਵਿੱਚ ਡਬਲ ਅਨੋਇੰਟਿੰਗ ਹੋਏ, ਸੇਮ ਅਨੋਇੰਟਿੰਗ ਹੋਏ, ਤਾਂ ਜਿਵੇਂ ਦੀ ਅਨੋਇੰਟਿੰਗ ਚਾਹੁੰਦੇ ਆ, ਹੱਥ ਧੋ ਕੇ ਤੁਰ ਪੋ ਪਿੱਛੇ ਕਿ ਮੈਂ ਇਹ ਅਨੋਇੰਟਿੰਗ ਲੈਣੀ ਆ ਜੋ ਖੁਦਾ ਦੇ ਦਾਸ ਦੇ ਉੱਤੇ ਆ। ਖੁਦਾ ਦਾ ਦਾਸ ਪ੍ਰਾਰਥਨਾ ਕਿਵੇਂ ਕਰਦਾ, ਖੁਦਾ ਦਾ ਦਾਸ ਪਰਮੇਸ਼ਵਰ ਦੇ ਨਾਲ ਚੱਲਦਾ ਕਿਵੇਂ ਆ, ਖੁਦਾ ਦੇ ਦਾਸ ਨੇ ਸਾਨੂੰ ਕੀ ਸਲਾਹ ਦਿੱਤੀ ਆ, ਕੀ ਸਾਡੀ ਡਿਊਟੀ ਲਾਈ ਆ, ਉਹਨਾਂ ਚੀਜ਼ਾਂ ਨੂੰ ਕਰੋਗੇ, ਆਟੋਮੈਟਿਕਲੀ ਤੁਸੀਂ ਸੇਮ ਅਨੋਇੰਟਿੰਗ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਕਰਸ਼ਿਤ ਕਰੋਗੇ, ਅਟਰੈਕਟ ਕਰ ਲਵੋਗੇ। ਕਈ ਵਾਰੀ ਕੁਝ ਲੋਕੀ ਬਿਲਕੁਲ ਨਾਲ ਰਹਿੰਦੇ ਆ, ਐਨ ਨਾਲ ਤੁਰਦੇ ਆ, ਹੋ ਸਕਦਾ ਉਹ ਗੱਡੀ ਚਲਾਉਂਦੇ ਹੋਣ, ਹੋ ਸਕਦਾ ਉਹ ਬਾਵਰਚੀ ਹੋਣ, ਹੋ ਸਕਦਾ ਅਸਿਸਟੈਂਟ ਹੋਣ, ਹੋ ਸਕਦਾ ਨਾਲ ਪ੍ਰਾਰਥਨਾ ਕਰਨ ਵਾਲੇ ਹੋਣ, ਪਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਾਲ ਰਹਿਣ ਦੇ ਬਾਵਜੂਦ ਵੀ ਹੋ ਸਕਦਾ ਅਨੋਇੰਟਿੰਗ ਨਾ ਹੋਵੇ ਸੇਮ ਜੋ ਪਰਮੇਸ਼ਵਰ ਦੇ ਦਾਸ ਦੇ ਜੀਵਨ ਦੇ ਵਿੱਚ ਆ। ਤੇ ਫਿਰ ਕਿੱਦਾਂ ਹੋ ਸਕਦਾ ਆ ਕਿ ਨਾਲ ਰਹਿਣ ਦੇ ਨਾਲ ਅਨੋਇੰਟਿੰਗ ਅਟਰੈਕਟ ਹੁੰਦੀ ਆ?
ਕਈ ਵਾਰੀ ਉਹ ਨਾਲ ਹੋ ਕੇ ਵੀ ਨਾਲ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਉਸ ਅਨੋਇੰਟਿੰਗ ਦੇ ਪ੍ਰਤੀ ਵਫਾਦਾਰੀ ਦਿਖਾਈ ਨਹੀਂ ਹੁੰਦੀ। ਉਹਨਾਂ ਦੇ ਜੀਵਨ ਵਿੱਚ ਆਪਣੇ ਕੰਮ ਨਾਲ ਮਤਲਬ ਆ, ਉਹਨਾਂ ਨੂੰ ਉਸ ਅਨੋਇੰਟਿੰਗ ਦੇ ਨਾਲ ਜੋ ਖੁਦਾ ਦੇ ਦਾਸ ਦੇ ਉੱਤੇ ਆ, ਉਹਨਾਂ ਦਾ ਕੋਈ ਸਰੋਕਾਰ ਨਹੀਂ, ਕੋਈ ਉਹਨਾਂ ਦਾ ਮਤਲਬ ਨਹੀਂ। ਇਸ ਕਰਕੇ ਉਹ ਅਨੋਇੰਟਿੰਗ ਜਿਹੜੀ ਆ ਇੰਨੀ ਵਾਧੂ ਨਹੀਂ ਆ ਕਿ ਆਪੇ ਹੀ ਜਿਹਦੇ ਮਰਜ਼ੀ ਜੀਵਨ 'ਚ ਟਰਾਂਸਫਰ ਹੋ ਜੇ। ਇਸ ਲਈ ਕਈ ਵਾਰੀ ਨਾਲ ਰਹਿਣ ਵਾਲਿਆਂ ਦੇ ਜੀਵਨ ਵਿੱਚ ਵੀ ਉਹ ਅਭਿਸ਼ੇਕ ਨਹੀਂ ਕੰਮ ਕਰਦਾ। ਉਹ ਬਿਮਾਰੀਆਂ ਵਿੱਚ ਹੋ ਸਕਦੇ ਆ, ਪਾਪ ਵਿੱਚ ਹੋ ਸਕਦੇ ਆ, ਵਿਭਚਾਰ ਵਿੱਚ ਹੋ ਸਕਦੇ ਆ, ਚੋਰੀ ਦੇ ਵਿੱਚ ਹੋ ਸਕਦੇ ਆ, ਧੋਖਾਧੜੀ ਦੇ ਵਿੱਚ ਹੋ ਸਕਦੇ ਆ। ਅਰੇ ਲੋਕੀ ਦੇਖ ਕੇ ਸੋਚੂਗੇ, ਉਹ ਇਹ ਤਾਂ ਖੁਦਾ ਦੇ ਏਡੇ ਵੱਡੇ ਦਾਸ ਦੇ ਨਾਲ ਰਹਿੰਦਾ, ਇਹਦੇ ਜੀਵਨ ਦਾ ਸੁਧਾਰ ਨਹੀਂ ਹੋਇਆ, ਤੇ ਫੇਰ ਸਾਡਾ ਦੂਰ ਰਹਿ ਕੇ ਕਿਵੇਂ ਸੁਧਾਰ ਹੋਊਗਾ? ਨਾਲ ਰਹਿ ਕੇ ਕੀ ਉਹਨੇ ਸੋਚਿਆ ਸੀ ਕਿ ਮੈਂ ਸੁਧਰਾਂ? ਕੀ ਉਹ ਸੁਧਰਨਾ ਚਾਹੁੰਦਾ ਸੀ? ਕੀ ਉਹ ਧਰਮੀ ਬਣਨਾ ਚਾਹੁੰਦਾ ਸੀ? ਕੀ ਉਸ ਅਨੋਇੰਟਿੰਗ ਨੂੰ ਅਟਰੈਕਟ ਕਰ ਰਿਹਾ ਸੀ? ਨਹੀਂ। ਜੇ ਉਹਨੇ ਅਨੋਇੰਟਿੰਗ ਨੂੰ ਅਟਰੈਕਟ ਕੀਤਾ ਹੁੰਦਾ ਤੇ ਅਨੋਇੰਟਿੰਗ ਨੇ ਉਹਦੀ ਲਾਈਫ ਦੇ ਵਿੱਚ ਹੋਣਾ ਸੀ। ਇਸ ਲਈ ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਮਸਾ ਹੋਵੇ, ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੋ, ਉਸ ਮਸਾ ਦੇ ਲਈ ਆਪਣੇ ਅੰਦਰ ਭੁੱਖ ਪਿਆਸ ਪੈਦਾ ਕਰੋ, ਉਸ ਮਸਾ ਨੂੰ ਆਪਣੇ ਵੱਲ ਨੂੰ ਖਿੱਚੋ। ਔਰ ਉਹ ਮਸਾ ਜਿਹਦੇ ਉੱਤੇ ਪਹਿਲਾਂ ਕੰਮ ਕਰ ਰਿਹਾ, ਉਹਦੀ ਸੰਗਤ ਵਿੱਚ ਰਹਿਣਾ ਸ਼ੁਰੂ ਕਰੋ। ਉਸ ਇਨਸਾਨ ਦੇ ਜਿਹੜਾ ਵਿਹਾਰ ਆ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰੋ, ਉਸ ਕਰੈਕਟਰ ਨੂੰ ਫੋਲੋ ਕਰੋ, ਔਰ ਤੁਸੀਂ ਦੇਖਿਓ ਆਟੋਮੈਟਿਕਲੀ ਉਹ ਅਨੋਇੰਟਿੰਗ ਜਿਹੜੀ ਆ ਉਹ ਤੁਹਾਡੀ ਲਾਈਫ ਦੇ ਵਿੱਚ ਟਰਾਂਸਫਰ ਹੋ ਜੂਗੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਆਜੋ ਆਪਾਂ ਦੇਖੀਏ ਪਹਿਲਾ ਯੋਹੰਨਾ ਉਹਦਾ ਦੂਜਾ ਅਧਿਆਇ ਤੇ ਉਹਦੀ 27 ਨੰਬਰ ਪੰਕਤੀ। ਉਹ ਮਸਾ ਜੋ ਤੁਸਾਂ ਉਹਦੇ ਵੱਲੋਂ ਪਾਇਆ ਸੋ ਤੁਹਾਡੇ ਵਿੱਚ ਕਾਇਮ ਰਹਿੰਦਾ ਹੈ ਅਤੇ ਤੁਹਾਨੂੰ ਕੁਝ ਲੋੜ ਨਹੀਂ ਭਈ ਕੋਈ ਤੁਹਾਨੂੰ ਸਿੱਖਿਆ ਦੇਵੇ, ਸਗੋਂ ਜਿਵੇਂ ਉਹਦਾ ਮਸਾ ਤੁਹਾਨੂੰ ਸਭਨਾਂ ਗੱਲਾਂ ਦੇ ਵਿਖੇ ਸਿੱਖਿਆ ਦਿੰਦਾ ਹੈ ਅਤੇ ਸੱਤ ਹੈ, ਝੂਠ ਨਹੀਂ, ਅਤੇ ਜਿਵੇਂ ਉਹਨੇ ਤੁਹਾਨੂੰ ਸਿੱਖਿਆ ਦਿੱਤੀ ਤਿਵੇਂ ਤੁਸੀਂ ਉਹਦੇ ਵਿੱਚ ਕਾਇਮ ਰਹੋ। ਹਾਲੇਲੂਇਆ। ਸੋ ਪਰਮੇਸ਼ਵਰ ਦਾ ਮਸਾ ਜੋ ਪਰਮੇਸ਼ਵਰ ਦੇ ਵੱਲੋਂ ਪਰਮੇਸ਼ਵਰ ਦੇ ਲੋਕਾਂ ਨੇ ਪਾਇਆ ਆ, ਉਹ ਉਹਨਾਂ ਵਿੱਚ ਕਾਇਮ ਰਹਿੰਦਾ ਆ। ਔਰ ਵਚਨ ਕੀ ਕਹਿੰਦਾ? ਤੁਹਾਨੂੰ ਹੁਣ ਹੋਰ ਥਾਂ ਥਾਂ ਤੋਂ ਸਿੱਖਣ ਦੀ ਲੋੜ ਨਹੀਂ ਆ।
ਉਹ ਮਸਹ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ, ਉਹ ਮਸਹ ਤੁਹਾਨੂੰ ਸਿਖਾਉਂਦਾ ਆ, ਉਹ ਤੁਹਾਨੂੰ ਝੂਠ ਨਹੀਂ ਸਿਖਾਉਂਦਾ, ਉਹ ਤੁਹਾਨੂੰ ਸੱਚ ਸਿਖਾਉਂਦਾ ਆ। ਔਰ ਕਹਿੰਦਾ ਜਿਵੇਂ ਉਹ ਮਸਹ ਤੁਹਾਨੂੰ ਸਿਖਾਉਂਦਾ ਆ, ਉਹ ਸਿੱਖਿਆ ਦਿੱਤੀ ਆ, ਉਸ ਸਿੱਖਿਆ ਦੇ ਵਿੱਚ ਤੁਸੀਂ ਕਾਇਮ ਰਹੋ। ਹਾਲੇਲੂਇਆ, ਹਾਲੇਲੂਇਆ। ਸੋ ਜੋ ਵਚਨ ਤੁਹਾਨੂੰ ਦੱਸਿਆ ਗਿਆ, ਜੋ ਸਿੱਖਿਆ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਤੁਹਾਨੂੰ ਦਿੱਤੀ ਗਈ, ਉਹ ਅਨੋਇੰਟਿੰਗ ਜੋ ਖੁਦਾ ਦੇ ਦਾਸਾਂ ਦਾਸੀਆਂ ਦੇ ਰਾਹੀਂ, ਉਹ ਅਨੋਇੰਟਿੰਗ ਜੋ ਖੁਦਾ ਦੇ ਰਾਹੀਂ, ਖੁਦਾ ਦੇ ਆਤਮਾ ਦੇ ਰਾਹੀਂ, ਖੁਦਾ ਦੇ ਵਚਨ ਦੇ ਰਾਹੀਂ।